ਘੱਟੋ ਘੱਟ ਤਨਖਾਹ ਨੂੰ ਭੁੱਲ ਜਾਓ, ਹੁਣ ਸਰਕਾਰ ਲੈ ਕੇ ਆ ਰਹੀ ਹੈ ਮਜ਼ਦੂਰਾਂ ਦੇ ਲਈ ਨਵੀਂ ਸਕੀਮ, ਦਿਹਾੜੀ ਦਾ ਨਹੀਂ ਪਵੇਗਾ ਕੋਈ ਚੱਕਰ। ਸਰਕਾਰ ਹੁਣ ਮਜ਼ਦੂਰਾਂ ਦੇ ਬਾਰੇ ਸੋਚ ਰਹੀ ਹੈ, ਨਵੀਂ ਸਕੀਮ ਉਹਨਾਂ ਦੇ ਲਈ ਲੈ ਕੇ ਆ ਰਹੀ ਹੈ। ਘੱਟ ਤਨਖਾਹ ਵਾਲੇ ਜਿਹੜੇ ਮਜ਼ਦੂਰ ਨੇ, ਉਹ ਕੰਨ ਖੋਲ ਕੇ ਸੁਣ ਲੈਣ ਤੇ ਉਹਨਾਂ ਦੇ ਲਈ ਵੱਡੀ ਇਹ ਖੁਸ਼ਖਬਰੀ ਵੀ ਸਾਹਮਣੇ ਆ ਰਹੀ ਹੈ ਕਿ ਨਵੀਂ ਸਕੀਮ ਉਹਨਾਂ ਦੇ ਲਈ ਸਰਕਾਰ ਵੱਲੋਂ ਲਿਆਈ ਜਾ ਰਹੀ ਹੈ। ਦਿਹਾੜੀ ਦਾ ਵੀ ਹੁਣ ਕੋਈ ਟੈਨਸ਼ਨ ਲੈਣ ਦੀ ਤੁਹਾਨੂੰ ਲੋੜ ਨਹੀਂ ਹੈ, ਦਿਹਾੜੀ ਦਾ ਕੋਈ ਚੱਕਰ ਨਹੀਂ ਹੈ। ਕੀ ਨਿਯਮ ਨੇ ਮੌਜੂਦਾ, ਸਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ ਰਿਪੋਰਟ ਰਾਹੀਂ। ਕੇਂਦਰ ਸਰਕਾਰ 2025 ਤੱਕ ਭਾਰਤ ਦੇ ਵਿੱਚ ਘੱਟੋ ਘੱਟ ਤਨਖਾਹ ਦੀ ਥਾਂ ਲਿਵਿੰਗ ਵੇਜ ਲਾਗੂ ਕਰ ਸਕਦੀ ਹੈ, ਜਿਸ ਦੇ ਮੁਲਾਂਕਣ ਅਤੇ ਲਾਗੂ ਕਰਨ ਲਈ ਇੱਕ ਢਾਂਚਾ ਤਿਆਰ ਕੀਤਾ ਜਾਵੇਗਾ, ਜਿਸ ਲਈ ਅੰਤਰਰਾਸ਼ਟਰੀ ਕਿਰਤ ਸੰਗਠਨ ILO ਤੋਂ ਤਕਨੀਕੀ ਸਹਾਇਤਾ ਮੰਗੀ ਗਈ ਹੈ। ਲਿਵਿੰਗ ਵੇਜ ਮਜ਼ਦੂਰੀ ਸਾਰੇ ਕਾਮਿਆਂ ਨੂੰ ਉਹਨਾਂ ਦੀਆਂ ਬੁਨਿਆਦੀ ਲੋੜਾਂ ਨੂੰ ਪੂਰਾ ਕਰਨ ਲਈ ਲੋੜੀਂਦਾ ਪੈਸਾ ਪ੍ਰਦਾਨ ਕਰੇਗੀ, ਜਿਸ ਦੇ ਵਿੱਚ ਰਿਹਾਇਸ਼, ਭੋਜਨ, ਸਿਹਤ ਦੇਖਭਾਲ, ਸਿੱਖਿਆ ਅਤੇ ਕੱਪੜੇ ਸ਼ਾਮਲ ਹਨ। ਰਹਿਣ ਦੀ ਉਜਰਤ ਘੱਟੋ ਘੱਟ ਵੇਤਨ ਤੋਂ ਵੱਧ ਹੋਵੇਗਾ। ਇਸ ਮਹੀਨੇ ਦੀ ਸ਼ੁਰੂ ਦੇ ਵਿੱਚ ਜਿਹੜਾ ILO ਨੇ ਵੀ ਲਿਵਿੰਗ ਵੇਜ ਦਾ ਸਮਰਥਨ ਕੀਤਾ ਸੀ। ਭਾਰਤ 1922 ਤੋਂ ILO ਦਾ ਸੰਸਥਾਪਕ ਮੈਂਬਰ ਅਤੇ ਇਸ ਦੀ ਗਵਰਨਿੰਗ ਬਾਡੀ ਦਾ ਸਥਾਈ ਮੈਂਬਰ ਰਿਹਾ ਹੈ। ਤੇ ਇਸ ਦੇ ਨਾਲ ਹੀ ਇੱਕ ਸੀਨੀਅਰ ਸਰਕਾਰੀ ਅਧਿਕਾਰੀ ਦੇ ਅਨੁਸਾਰ ਜਿਹੜਾ ਦੱਸਿਆ ਜਾ ਰਿਹਾ ਹੈ, ਅਸੀਂ ਇੱਕ ਸਾਲ ਵਿੱਚ ਘੱਟੋ ਘੱਟ ਤਨਖਾਹ ਤੋਂ ਅੱਗੇ ਵਧ ਸਕਦੇ ਹਾਂ ਤੇ ਭਾਰਤ ਦੇ ਵਿੱਚ 50 ਕਰੋੜ ਤੋਂ ਵੱਧ ਕਾਮੇ ਹਨ ਅਤੇ ਉਹਨਾਂ ਵਿੱਚੋਂ 90% ਅਸੰਗਠਿਤ ਕੇਂਦਰ ਜਾਂ ਖੇਤਰ ਦੇ ਵਿੱਚ ਕੰਮ ਕਰਦੇ ਹਨ, ਜਿੱਥੇ ਬਹੁਤ ਸਾਰੇ 176 ਰੁਪਏ ਜਾਂ ਫਿਰ ਇਸ ਤੋਂ ਵੱਧ ਰੋਜ਼ਾਨਾ ਘੱਟੋ ਘੱਟ ਦਿਹਾੜੀ ਕਮਾਉਂਦੇ ਨੇ ਤੇ ਰੋਜ਼ਾਨਾ ਘੱਟੋ ਘੱਟ ਉਜਰਤ ਉਸ ਰਾਜ ਦੇ ਉੱਤੇ ਨਿਰਭਰ ਕਰਦੀ ਹੈ ਜਿੱਥੇ ਉਹ ਕੰਮ ਕਰਦੇ ਨੇ। ਹਾਲਾਂਕਿ ਇਹ ਰਾਸ਼ਟਰੀ ਉਜਰਤ ਪੱਧਰ, ਜਿਸ ਨੂੰ 2017 ਤੋਂ ਸੰਸ਼ੋਧਿਤ ਨਹੀਂ ਕੀਤਾ ਗਿਆ, ਰਾਜਾਂ ਦੇ ਉੱਤੇ ਪਾਬੰਦੀ ਨਹੀਂ ਹੈ, ਉਹਨਾਂ ਰਾਜਾਂ ਦੇ ਉੱਪਰ ਪਾਬੰਦੀ ਨਹੀਂ ਹੈ ਅਤੇ ਇਸ ਦੇ ਲਈ ਕੁਝ ਰਾਜ ਇਸ ਤੋਂ ਵੀ ਘੱਟ ਤਨਖਾਹ ਦਿੰਦੇ ਨੇ। ਵੇਜ ਕੋਡ 2019 ਦੇ ਵਿੱਚ ਪਾਸ ਹੋਇਆ, ਪਰ ਅਜੇ ਤੱਕ ਲਾਗੂ ਨਹੀਂ ਹੋਇਆ। ਇਸ ਦੇ ਵਿੱਚ ਇੱਕ ਵੇਜ ਫਲੋਰ ਦਾ ਪ੍ਰਸਤਾਵ ਕੀਤਾ ਗਿਆ, ਜੋ ਲਾਗੂ ਹੋਣ ਤੋਂ ਬਾਅਦ ਸਾਰੇ ਰਾਜਾਂ ਲਈ ਪਾਬੰਦ ਹੋਵੇਗਾ। ਸਰਕਾਰ 2030 ਤੱਕ ਸਸਟੇਨੇਬਲ ਡਿਵੈਲਪਮੈਂਟ ਟੀਚਿਆਂ SDGs ਨੂੰ ਪ੍ਰਾਪਤ ਕਰਨ ਦੇ ਲਈ ਯਤਨਸ਼ੀਲ ਹੈ ਤੇ ਵਿੱਚ ਜਿਹੜਾ ਵਿਚਾਰ ਇਹੀ ਹੈ ਕਿ ਘੱਟੋ ਘੱਟ ਉਜਰਤ ਨੂੰ ਜੀਵਤ ਮਜ਼ਦੂਰੀ ਦੇ ਨਾਲ ਬਦਲਣ ਨਾਲ ਜਿਹੜਾ ਭਾਰਤ ਦੇ ਲੱਖਾਂ ਲੋਕਾਂ ਨੂੰ ਗਰੀਬੀ ਤੋਂ ਬਾਹਰ ਕੱਢਣ ਦੀਆਂ ਕੋਸ਼ਿਸ਼ਾਂ ਵਿੱਚ ਤੇਜ਼ੀ ਵੀ ਆ ਸਕਦੀ ਹੈ। ਘੱਟੋ ਘੱਟ ਤਨਖਾਹ ਨੂੰ ਭੁੱਲ ਜਾਓ, ਹੁਣ ਸਰਕਾਰ ਲੈ ਕੇ ਆ ਰਹੀ ਹੈ ਮਜ਼ਦੂਰਾਂ ਦੇ ਲਈ ਨਵੀਂ ਸਕੀਮ, ਦਿਹਾੜੀ ਦਾ ਨਹੀਂ ਪਵੇਗਾ ਕੋਈ ਚੱਕਰ।
ਸਰਕਾਰ ਹੁਣ ਮਜ਼ਦੂਰਾਂ ਦੇ ਬਾਰੇ ਸੋਚ ਰਹੀ ਹੈ, ਨਵੀਂ ਸਕੀਮ ਉਹਨਾਂ ਦੇ ਲਈ ਲੈ ਕੇ ਆ ਰਹੀ ਹੈ। ਘੱਟ ਤਨਖਾਹ ਵਾਲੇ ਜਿਹੜੇ ਮਜ਼ਦੂਰ ਨੇ, ਉਹ ਕੰਨ ਖੋਲ ਕੇ ਸੁਣ ਲੈਣ ਤੇ ਉਹਨਾਂ ਦੇ ਲਈ ਵੱਡੀ ਇਹ ਖੁਸ਼ਖਬਰੀ ਵੀ ਸਾਹਮਣੇ ਆ ਰਹੀ ਹੈ ਕਿ ਨਵੀਂ ਸਕੀਮ ਉਹਨਾਂ ਦੇ ਲਈ ਸਰਕਾਰ ਵੱਲੋਂ ਲਿਆਈ ਜਾ ਰਹੀ ਹੈ। ਦਿਹਾੜੀ ਦਾ ਵੀ ਹੁਣ ਕੋਈ ਟੈਨਸ਼ਨ ਲੈਣ ਦੀ ਤੁਹਾਨੂੰ ਲੋੜ ਨਹੀਂ ਹੈ, ਦਿਹਾੜੀ ਦਾ ਕੋਈ ਚੱਕਰ ਨਹੀਂ ਹੈ। ਕੀ ਨਿਯਮ ਨੇ ਮੌਜੂਦਾ, ਸਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ ਰਿਪੋਰਟ ਰਾਹੀਂ। ਕੇਂਦਰ ਸਰਕਾਰ 2025 ਤੱਕ ਭਾਰਤ ਦੇ ਵਿੱਚ ਘੱਟੋ ਘੱਟ ਤਨਖਾਹ ਦੀ ਥਾਂ ਲਿਵਿੰਗ ਵੇਜ ਲਾਗੂ ਕਰ ਸਕਦੀ ਹੈ, ਜਿਸ ਦੇ ਮੁਲਾਂਕਣ ਅਤੇ ਲਾਗੂ ਕਰਨ ਲਈ ਇੱਕ ਢਾਂਚਾ ਤਿਆਰ ਕੀਤਾ ਜਾਵੇਗਾ, ਜਿਸ ਲਈ ਅੰਤਰਰਾਸ਼ਟਰੀ ਕਿਰਤ ਸੰਗਠਨ ILO ਤੋਂ ਤਕਨੀਕੀ ਸਹਾਇਤਾ ਮੰਗੀ ਗਈ ਹੈ। ਲਿਵਿੰਗ ਵੇਜ ਮਜ਼ਦੂਰੀ ਸਾਰੇ ਕਾਮਿਆਂ ਨੂੰ ਉਹਨਾਂ ਦੀਆਂ ਬੁਨਿਆਦੀ ਲੋੜਾਂ ਨੂੰ ਪੂਰਾ ਕਰਨ ਲਈ ਲੋੜੀਂਦਾ ਪੈਸਾ ਪ੍ਰਦਾਨ ਕਰੇਗੀ, ਜਿਸ ਦੇ ਵਿੱਚ ਰਿਹਾਇਸ਼, ਭੋਜਨ, ਸਿਹਤ ਦੇਖਭਾਲ, ਸਿੱਖਿਆ ਅਤੇ ਕੱਪੜੇ ਸ਼ਾਮਲ ਹਨ। ਰਹਿਣ ਦੀ ਉਜਰਤ ਘੱਟੋ ਘੱਟ ਵੇਤਨ ਤੋਂ ਵੱਧ ਹੋਵੇਗਾ। ਇਸ ਮਹੀਨੇ ਦੀ ਸ਼ੁਰੂ ਦੇ ਵਿੱਚ ਜਿਹੜਾ ILO ਨੇ ਵੀ ਲਿਵਿੰਗ ਵੇਜ ਦਾ ਸਮਰਥਨ ਕੀਤਾ ਸੀ। ਭਾਰਤ 1922 ਤੋਂ ILO ਦਾ ਸੰਸਥਾਪਕ ਮੈਂਬਰ ਅਤੇ ਇਸ ਦੀ ਗਵਰਨਿੰਗ ਬਾਡੀ ਦਾ ਸਥਾਈ ਮੈਂਬਰ ਰਿਹਾ ਹੈ। ਤੇ ਇਸ ਦੇ ਨਾਲ ਹੀ ਇੱਕ ਸੀਨੀਅਰ ਸਰਕਾਰੀ ਅਧਿਕਾਰੀ ਦੇ ਅਨੁਸਾਰ ਜਿਹੜਾ ਦੱਸਿਆ ਜਾ ਰਿਹਾ ਹੈ, ਅਸੀਂ ਇੱਕ ਸਾਲ ਵਿੱਚ ਘੱਟੋ ਘੱਟ ਤਨਖਾਹ ਤੋਂ ਅੱਗੇ ਵਧ ਸਕਦੇ ਹਾਂ ਤੇ ਭਾਰਤ ਦੇ ਵਿੱਚ 50 ਕਰੋੜ ਤੋਂ ਵੱਧ ਕਾਮੇ ਹਨ ਅਤੇ ਉਹਨਾਂ ਵਿੱਚੋਂ 90% ਅਸੰਗਠਿਤ ਕੇਂਦਰ ਜਾਂ ਖੇਤਰ ਦੇ ਵਿੱਚ ਕੰਮ ਕਰਦੇ ਹਨ, ਜਿੱਥੇ ਬਹੁਤ ਸਾਰੇ 176 ਰੁਪਏ ਜਾਂ ਫਿਰ ਇਸ ਤੋਂ ਵੱਧ ਰੋਜ਼ਾਨਾ ਘੱਟੋ ਘੱਟ ਦਿਹਾੜੀ ਕਮਾਉਂਦੇ ਨੇ ਤੇ ਰੋਜ਼ਾਨਾ ਘੱਟੋ ਘੱਟ ਉਜਰਤ ਉਸ ਰਾਜ ਦੇ ਉੱਤੇ ਨਿਰਭਰ ਕਰਦੀ ਹੈ ਜਿੱਥੇ ਉਹ ਕੰਮ ਕਰਦੇ ਨੇ। ਹਾਲਾਂਕਿ ਇਹ ਰਾਸ਼ਟਰੀ ਉਜਰਤ ਪੱਧਰ, ਜਿਸ ਨੂੰ 2017 ਤੋਂ ਸੰਸ਼ੋਧਿਤ ਨਹੀਂ ਕੀਤਾ ਗਿਆ, ਰਾਜਾਂ ਦੇ ਉੱਤੇ ਪਾਬੰਦੀ ਨਹੀਂ ਹੈ, ਉਹਨਾਂ ਰਾਜਾਂ ਦੇ ਉੱਪਰ ਪਾਬੰਦੀ ਨਹੀਂ ਹੈ ਅਤੇ ਇਸ ਦੇ ਲਈ ਕੁਝ ਰਾਜ ਇਸ ਤੋਂ ਵੀ ਘੱਟ ਤਨਖਾਹ ਦਿੰਦੇ ਨੇ। ਵੇਜ ਕੋਡ 2019 ਦੇ ਵਿੱਚ ਪਾਸ ਹੋਇਆ, ਪਰ ਅਜੇ ਤੱਕ ਲਾਗੂ ਨਹੀਂ ਹੋਇਆ। ਇਸ ਦੇ ਵਿੱਚ ਇੱਕ ਵੇਜ ਫਲੋਰ ਦਾ ਪ੍ਰਸਤਾਵ ਕੀਤਾ ਗਿਆ, ਜੋ ਲਾਗੂ ਹੋਣ ਤੋਂ ਬਾਅਦ ਸਾਰੇ ਰਾਜਾਂ ਲਈ ਪਾਬੰਦ ਹੋਵੇਗਾ। ਸਰਕਾਰ 2030 ਤੱਕ ਸਸਟੇਨੇਬਲ ਡਿਵੈਲਪਮੈਂਟ ਟੀਚਿਆਂ SDGs ਨੂੰ ਪ੍ਰਾਪਤ ਕਰਨ ਦੇ ਲਈ ਯਤਨਸ਼ੀਲ ਹੈ ਅਤੇ ਵਿੱਚ ਜਿਹੜਾ ਵਿਚਾਰ ਇਹੀ ਹੈ ਕਿ ਘੱਟੋ ਘੱਟ ਉਜਰਤ ਨੂੰ ਜੀਵਤ ਮਜ਼ਦੂਰੀ ਦੇ ਨਾਲ ਬਦਲਣ ਨਾਲ ਜਿਹੜਾ ਭਾਰਤ ਦੇ ਲੱਖਾਂ ਲੋਕਾਂ ਨੂੰ ਗਰੀਬੀ ਤੋਂ ਬਾਹਰ ਕੱਢਣ ਦੀਆਂ ਕੋਸ਼ਿਸ਼ਾਂ ਵਿੱਚ ਤੇਜ਼ੀ ਵੀ ਆ ਸਕਦੀ ਹੈ।